Waheguru ji ਕਾ Khalsa, Waheguru ji ਕੀ ਫਤਿਹ। ਦਿੱਲੀ ਦੇ ਜਿਸ ਤਖਤ ਦੇ ਉੱਪਰ ਬੈਠ ਕੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਜਾਰੀ ਕੀਤਾ ਸੀ, ਜਿਸ ਤਖਤ ਦੇ ਉੱਪਰ ਬੈਠ ਕੇ ਬਹਾਦਰ ਸ਼ਾਹ ਨੇ ਸਿੱਖਾਂ ਨੂੰ ਖਤਮ ਕਰਨ ਦਾ ਹੁਕਮ ਜਾਰੀ ਕੀਤਾ ਸੀ, ਜਿਸ ਤਖਤ ਤੋਂ ਬੈਠ ਕੇ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਖਿਲਾਫ ਫਰਮਾਨ ਜਾਰੀ ਕੀਤੇ ਗਏ ਸੀ, ਉਹ ਤਖਤ ਸਿੱਖਾਂ ਨੇ ਪੁੱਟ ਕੇ ਘੋੜਿਆਂ ਦੇ ਮਗਰ ਪਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਂਦਾ। ਇਹ ਤਖਤ ਕਿਵੇਂ ਪੁੱਟਿਆ ਗਿਆ ਔਰ ਅੰਮ੍ਰਿਤਸਰ ਕੌਣ ਲੈ ਕੇ ਆਇਆ, ਆਪਾਂ ਇਸੇ ਨੂੰ ਹੀ ਵਿਚਾਰਨ ਦਾ ਯਤਨ ਕਰਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਇੱਕ ਸਿੱਖ ਹੁੰਦਾ ਏ, ਉਹਦਾ ਨਾਂ ਹੈ ਭਾਈ ਹਰਦਾਸ। ਜਿਸ ਨਾਗਣੀ ਦੇ ਨਾਲ ਬਾਬਾ ਬਚਿੱਤਰ ਸਿੰਘ ਜੀ ਨੇ ਹਾਥੀ ਦਾ ਮੱਥਾ ਵਿੰਨ੍ਹਿਆ ਸੀ, ਉਹ ਨਾਗਣੀ ਜਿਹੜੀ ਸੀ ਉਹ ਵੀ ਭਾਈ ਹਰਦਾਸ ਨੇ ਹੀ ਭੇਟ ਕੀਤੀ ਸੀ। ਭਾਈ ਹਰਦਾਸ ਦਾ ਪੁੱਤਰ ਸੀ ਭਗਵਾਨ ਸਿੰਘ ਤੇ ਭਗਵਾਨ ਸਿੰਘ ਦੇ ਘਰ ਪੰਜ ਪੁੱਤਰਾਂ ਦਾ ਜਨਮ ਹੁੰਦਾ ਹੈ। ਇਹਨਾਂ ਪੁੱਤਰਾਂ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਪੰਜ ਮਈ ਸਤਾਰਾਂ ਸੌ ਤੇਈ ਈਸਵੀ ਨੂੰ। ਇਹਦਾ ਨਾਮ ਰੱਖਿਆ ਜਾਂਦਾ ਜੱਸਾ ਸਿੰਘ। ਬਾਅਦ ਵਿੱਚ ਇਹੀ ਜੱਸਾ ਸਿੰਘ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਨਾਮ ਨਾਲ ਪ੍ਰਸਿੱਧ ਹੋ ਜਾਂਦਾ ਹੈ। ਇੱਕ ਜੱਸਾ ਸਿੰਘ ਆਹਲੂਵਾਲੀਆ ਹੈ, ਜਿਹੜੇ ਸੁਲਤਾਨੁਲ ਕੌਮ ਬਣਦੇ ਹੈ ਔਰ ਦਲ Khalsa ਦੇ ਮੁਖੀ ਸੀ। ਇੱਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸੀ, ਜਿਹੜੇ ਇਤਿਹਾਸ ਦੇ ਵਿੱਚ ਬਾਅਦ ਵਿੱਚ ਮਹਾਰਾਜਾ ਬਣਦੇ ਹੈ। ਔਰ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਜਿਹੜੇ ਸਨ, ਉਹਨਾਂ ਨੇ ਸਮੇਂ-ਸਮੇਂ ਦੇ ਉੱਪਰ ਸਿੱਖ ਸੰਘਰਸ਼ ਦੇ ਵਿੱਚ ਵੱਡਾ ਯੋਗਦਾਨ ਪਾਇਆ। ਸਰਦਾਰ ਜੱਸਾ ਸਿੰਘ ਜੀ ਸਰਦਾਰ ਨੰਦ ਸਿੰਘ ਸੰਘਾਣਾ ਦੇ ਜਥੇ ਵਿੱਚ ਸ਼ਾਮਲ ਹੋ ਗਏ। ਨਾਦਰ ਦੇ ਹਮਲੇ ਦੌਰਾਨ ਵੀ ਉਹਨਾਂ ਨੇ ਤੇਗ ਦੇ ਜੌਹਰ ਵਿਖਾਏ। ਫਿਰ ਜ਼ਕਰੀਆ ਖਾਂ ਵੱਲੋਂ ਉਹਨਾਂ ਨੂੰ ਪੰਜ ਪਿੰਡ ਦਿੱਤੇ ਗਏ ਤੇ ਵੱਲਾ ਪਿੰਡ ਇਹਨਾਂ ਦੇ ਹਿੱਸੇ ਵਿੱਚ ਆਇਆ। ਛੋਟੇ ਘੱਲੂਘਾਰੇ ਦੌਰਾਨ ਸਰਦਾਰ ਜੱਸਾ ਸਿੰਘ ਨੇ ਤੇਗ ਦੇ ਜੌਹਰ ਵਿਖਾਏ। ਸਤਾਰਾਂ ਸੌ ਅਠਤਾਲੀ ਦੇ ਵਿੱਚ ਜਦੋਂ ਗਿਆਰਾਂ ਮਿਸਲਾਂ ਬਣੀਆਂ ਤੇ ਇੱਕ ਮਿਸਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੀ ਵੀ ਬਣਦੀ ਹੈ, ਉਹਨੂੰ ਰਾਮਗੜ੍ਹੀਆ ਮਿਸਲ ਕਿਹਾ ਜਾਂਦਾ ਸੀ। ਉਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਕੱਠੇ ਹੋਏ ਸਿੱਖਾਂ ਨੂੰ ਸਿੱਖਾਂ ਨੇ ਵਿਚਾਰ ਕੀਤੀ ਕਿ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਕਿਲ੍ਹਾ ਬਣਾਉਣਾ ਚਾਹੀਦਾ ਹੈ, ਜਿਹਦੇ ਵਿੱਚ ਰਹਿ ਕੇ ਸਿੱਖ ਜਿਹੜੇ ਹੈ ਦੁਸ਼ਮਣ ਦਾ ਮੁਕਾਬਲਾ ਕਰ ਸਕਣ। ਇਹ ਉਸ ਵੇਲੇ ਸਲਾਹ ਸਰਦਾਰ ਜੱਸਾ ਸਿੰਘ ਹੁਣਾਂ ਨੇ ਦਿੱਤੀ ਸੀ। ਉਹਨਾਂ ਦੇ ਨਾਲ ਹਾਮੀ ਭਰੀ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲਿਆਂ ਨੇ। ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਕੱਚਾ ਕਿਲ੍ਹਾ ਬਣਾਇਆ ਗਿਆ ਔਰ ਇਤਿਹਾਸ ਕਹਿੰਦਾ ਹੈ ਇਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਉੱਪਰ ਰਾਮ ਰੌਣੀ ਦਾ ਨਾਂ ਦਿੱਤਾ ਗਿਆ। ਕੁਝ ਕੁ ਸਿੱਖ ਜਿਹੜੇ ਸਨ ਉਹ ਇੱਥੇ ਰਿਹਾ ਕਰਦੇ ਸੀ। ਸਮਾਂ ਪਾ ਕੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਜਿਹੜੇ ਨੇ ਉਹਨਾਂ ਨੂੰ ਪੰਥ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤੇ ਉਹ ਜਾ ਕੇ ਮੁਗਲਾਂ ਦੀ ਫੌਜ ਵਿੱਚ ਭਰਤੀ ਹੋ ਜਾਂਦੇ ਆ। ਜਲੰਧਰ ਦੇ ਫੌਜਦਾਰ ਅਦੀਨਾ ਬੇਗ ਦੇ ਕੋਲ ਜਾ ਕੇ ਨੌਕਰੀ ਕਰਨ ਲੱਗ ਜਾਂਦੇ ਆ। ਫਿਰ ਦੀਨਾ ਬੇਗ ਨੇ ਜਦੋਂ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ, ਉਹਦੇ ਵਿੱਚ ਸਿੱਖ ਅੰਦਰ ਘਿਰੇ ਹੋਏ ਸਨ।
ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਚਿੱਠੀ ਲਿਖ ਕੇ ਕਿਹਾ ਕਿ ਜੇ ਪੰਥ ਮੇਰੀ ਭੁੱਲ ਬਖਸ਼ ਦੇਵੇ ਤੇ ਮੈਂ ਪੰਥ ਦੀ ਮਦਦ ਕਰਨ ਵਾਸਤੇ ਤਿਆਰ ਹਾਂ। ਅੰਦਰੋਂ ਗੁਰੂ ਕੇ ਸਿੱਖਾਂ ਨੇ ਹਮਲਾ ਕੀਤਾ, ਬਾਹਰੋਂ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਹਮਲਾ ਕੀਤਾ ਔਰ ਅਦੀਨਾ ਬੇਗ ਦੀ ਫੌਜ ਨੂੰ ਕੱਟ ਵੱਢ ਕੇ ਸਿੱਖ ਜਿਹੜੇ ਉੱਥੋਂ ਨਿਕਲ ਜਾਂਦੇ ਆ। ਰਾਮ ਰੌਣੀ ਦੇ ਕਿਲੇ ਦੇ ਵਿੱਚ ਸਿੱਖਾਂ ਦੀ ਮਦਦ ਕਰਨ ਕਰਕੇ ਸਰਦਾਰ ਜੱਸਾ ਸਿੰਘ ਜੀ ਦਾ ਨਾਮ ਰਾਮਗੜ੍ਹੀਆ ਪ੍ਰਸਿੱਧ ਹੋ ਗਿਆ ਸੀ। ਬਾਅਦ ਵਿੱਚ ਉਹਨਾਂ ਦੇ ਨਾਮ ਨਾਲ ਰਾਮਗੜ੍ਹੀਆ ਸ਼ਬਦ ਲੱਗਣਾ ਸ਼ੁਰੂ ਹੋ ਗਿਆ। ਹਾਲਾਂਕਿ ਹੁਣ ਦੇ ਸਮੇਂ ਦੌਰਾਨ ਸਾਰੇ ਹੀ ਜਿਹੜੇ ਤਰਖਾਣ ਭਰਾ ਨੇ ਉਹ ਆਪਣੇ ਨਾਮ ਦੇ ਮਗਰ ਰਾਮਗੜ੍ਹੀਆ ਸ਼ਬਦ ਲਾਉਂਦੇ ਆ। ਇਹ ਸ਼ਬਦ ਸਰਦਾਰ ਜੱਸਾ ਸਿੰਘ ਜੀ ਦੇ ਨਾਮ ਤੋਂ ਹੀ ਲੱਗਿਆ ਹੋਇਆ ਹੈ। ਬਾਅਦ ਵਿੱਚ ਵੱਡੇ ਘੱਲੂਘਾਰੇ ਦੇ ਦੌਰਾਨ ਵੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਤੇਗ ਦੇ ਅਹਿਮ ਜ਼ੌਹਰ ਵਿਖਾਏ। ਉਹਨਾਂ ਦੇ ਸਰੀਰ ਦੇ ਉੱਪਰ ਡੂੰਘੇ ਫੱਟ ਲੱਗੇ। ਸਮਾਂ ਆਉਂਦਾ ਹੈ ਸਤਾਰਾਂ ਸੌ ਤੇ ਤਿਰਾਸੀ ਦਾ, ਜਦੋਂ ਬਾਬਾ ਬਘੇਲ ਸਿੰਘ ਨੇ ਦਿੱਲੀ ਦੇ ਉੱਪਰ ਹਮਲਾ ਕੀਤਾ। ਹਮਲਾ ਕਰਕੇ ਦਿੱਲੀ ਨੂੰ ਜਿੱਤ ਲਿਆ ਗਿਆ। ਜਿੱਤਣ ਤੋਂ ਬਾਅਦ ਲਾਲ ਕਿਲੇ ਦੇ ਉੱਪਰ ਖਾਲਸਾਈ ਨਿਸ਼ਾਨ ਝੁਲਾਇਆ ਗਿਆ। ਹਾਲਾਂਕਿ ਉੱਥੇ ਵੀ ਸਿੱਖਾਂ ਦੇ ਮਤਭੇਦ ਪੈਦਾ ਹੋ ਗਏ। ਕੁਝ ਕੁ ਨੇ ਕਿਹਾ ਵੀ ਦਿੱਲੀ ਦੇ ਤਖਤ ਤੇ ਬੈਠਣਾ ਹੈ, ਲੇਕਿਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਹਿੰਦੇ ਦਿੱਲੀ ਦੇ ਤਖਤ ਤੇ ਨਹੀਂ ਬੈਠਣਾ। ਫਿਰ ਉਸ ਵੇਲੇ ਦੇ ਨਾਲ ਜਿਹੜੀ ਸਿਲ ਦਿੱਲੀ ਦੇ ਤਖਤ ਦੀ ਸੀ, ਜਿਹਦੇ ਉੱਪਰ ਬੈਠ ਕੇ ਮੁਗਲ ਬਾਦਸ਼ਾਹ ਸਿੱਖਾਂ ਦੇ ਖਿਲਾਫ ਹੁਕਮ ਜਾਰੀ ਕਰਦੇ ਰਹੇ, ਜਿਹਦੇ ਤੇ ਕਦੇ ਬੈਠ ਕੇ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਦੇ ਖਿਲਾਫ, ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਖਿਲਾਫ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਲਾਫ, ਬਹਾਦਰ ਸ਼ਾਹ ਨੇ ਸਿੱਖਾਂ ਦੇ ਖਿਲਾਫ ਹੁਕਮ ਜਾਰੀ ਕੀਤੇ ਸੀ, ਉਸ ਤਖਤ ਦੀ ਸਿਲ ਪੁੱਟ ਕੇ ਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਘੋੜੇ ਦੇ ਮਗਰ ਪਾ ਕੇ ਦਿੱਲੀ ਤੋਂ ਧੂ ਕੇ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਲਿਆ ਕੇ ਸਥਾਪਿਤ ਕੀਤੀ। ਅੱਜ ਵੀ ਉਹ ਇਤਿਹਾਸਕ ਸਿਲ ਆਪ ਜੀ ਦਰਸ਼ਨ ਕਰ ਸਕਦੇ ਹੋ। ਲੰਗਰ ਹਾਲ ਦੇ ਕੋਲ ਬੁੰਗਾ ਰਾਮਗੜ੍ਹੀਆ ਬਣਿਆ ਹੋਇਆ ਹੈ। ਇਸ ਬੁੰਗੇ ਰਾਮਗੜ੍ਹੀਏ ਨੂੰ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਬਣਵਾਇਆ ਸੀ ਔਰ ਉਹ ਬੁੰਗਾ ਰਾਮਗੜ੍ਹੀਆ ਜਿਹੜਾ ਹੈ ਉਹ ਦਰਸ਼ਨਾਂ ਦੇ ਵਾਸਤੇ ਖੁੱਲ੍ਹਾ ਹੈ ਤੇ ਆਪ ਦਰਸ਼ਨ ਕਰ ਸਕਦੇ। ਉਹਦੇ ਥੱਲੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਦਾ ਸਿੰਘਾਸਨ ਵੀ ਬਣਿਆ ਹੋਇਆ ਔਰ ਇੰਨੀ ਜੁਗਤ ਨਾਲ ਸਿੰਘਾਸਨ ਬਣਾਇਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਤੋਂ ਨੀਵਾਂ ਹੈ, ਸ਼੍ਰੀ ਦਰਬਾਰ ਸਾਹਿਬ ਤੋਂ ਨੀਵਾਂ ਹੈ। ਉਹਦਾ ਭਾਵ ਹੈ ਕਿ ਮੈਂ ਗੁਰੂ ਦੇ ਚਰਨਾਂ ਵਿੱਚ ਰਵਾਂਗਾ ਔਰ ਥੱਲੇ ਖੂਹ ਵੀ ਲੱਗਾ ਹੋਇਆ ਹੈ, ਸਾਰਾ ਪ੍ਰਬੰਧ ਕੀਤਾ ਹੋਇਆ। ਤਾਂ ਉੱਥੇ ਲਿਆ ਕੇ ਫਿਰ ਜਿਹੜੀ ਉਹ ਇਤਿਹਾਸਕ ਸਿਲ ਸੀ ਉਹ ਰੱਖੀ ਜਾਂਦੀ ਹੈ। ਉਹ ਇਤਿਹਾਸਕ ਸਿਲ ਅੱਜ ਵੀ ਬੁੰਗਾ ਰਾਮਗੜ੍ਹੀਆ ਦੇ ਵਿੱਚ ਪਈ ਹੋਈ ਹੈ, ਜਿਹੜੀ ਦਿੱਲੀ ਦੇ ਤਖਤ ਦੀ ਪੁੱਟ ਕੇ ਲਿਆਂਦੀ ਹੋਈ ਸਿਲ ਸੀ। ਫਿਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਹੋਰ ਬਹੁਤ ਸਾਰੇ ਕਾਰਜ ਕੀਤੇ। ਹਰਗੋਬਿੰਦਪੁਰੇ ਨੂੰ ਜਿੱਤ ਕੇ ਤੇ ਇੱਥੇ ਆਪਣਾ ਰਾਜ ਸਥਾਪਿਤ ਕੀਤਾ ਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਬਣ ਜਾਂਦੇ ਹੈ। ਹਰਗੋਬਿੰਦਪੁਰੇ ਨੂੰ ਉਹਨਾਂ ਨੇ ਲੰਮਾ ਸਮਾਂ ਆਪਣੀ ਰਾਜਧਾਨੀ ਬਣਾ ਕੇ ਰੱਖਿਆ। ਇੱਥੋਂ ਹੀ ਸਾਰੇ ਕਾਰ ਵਿਹਾਰ ਜਿਹੜੇ ਨੇ ਉਹ ਕਰਦੇ ਰਹੇ। ਜਦੋਂ ਵੀ ਸਿੱਖ ਜਿਹੜੇ ਸਨ ਭਾਵੇਂ ਆਪਸ ਵਿੱਚ ਵੀ ਲੜ ਪੈਂਦੇ, ਪਰ ਜਦੋਂ ਬਾਹਰੋਂ ਕੋਈ ਹਮਲਾਵਰ ਚੜ੍ਹ ਕੇ ਆਉਂਦਾ, ਉਹ ਅਬਦਾਲੀ ਹੋਵੇ, ਉਹ ਕੋਈ ਹੋਰ ਹੋਵੇ, ਫਿਰ ਸਿੱਖ ਜਿਹੜੇ ਸਨ ਉਹ ਇਕੱਠੇ ਹੋ ਜਾਂਦੇ ਤੇ ਕਿਹਾ ਕਰਦੇ ਸੀ ਗੁਰੂ ਕੇ ਸਿੱਖ, ਮਿਸਲ ਵੰਡ ਅਬ ਕਬਹੂ ਨਾ ਪਾਵੋ, ਰਲ ਮਿਲ ਤੋੜ ਖੜ ਪੰਥ ਬਚਾਵੋ। ਕਿ ਵੰਡੀਆਂ ਪਾਉਣ ਦਾ ਸਮਾਂ ਨਹੀਂ, ਰਲ ਮਿਲ ਕੇ ਪੰਥ ਨੂੰ ਬਚਾਉਣ ਦਾ ਸਮਾਂ ਹੈ। ਇੱਦਾਂ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਕੌਮ ਦੀ ਮਹਾਨ ਸੇਵਾ ਕੀਤੀ। ਉਹਨਾਂ ਨੇ ਫਿਰ ਇੱਥੋਂ ਮੁਗਲੀਆ ਸਲਤਨਤ ਨੂੰ, ਉਹ ਤੋਂ ਬਾਅਦ ਅਫਗਾਨਾਂ ਨੂੰ ਕੱਢ ਕੇ Punjab ਦੇ ਵਿੱਚ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਬਾਅਦ ਵਿੱਚ ਇੱਦਾਂ ਕਰਕੇ ਫਿਰ ਇਹੀ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਬਦਲ ਜਾਂਦਾ ਹੈ। ਪਹਿਲਾਂ ਰਾਜ ਮਿਸਲਾਂ ਦੇ ਰੂਪ ਵਿੱਚ ਸੀ, ਫਿਰ ਮਹਾਰਾਜਾ ਰਣਜੀਤ ਸਿੰਘ ਰਾਜ ਭਾਗ ਸਥਾਪਿਤ ਕਰ ਦਿੰਦੇ ਹੈ। ਇਹ ਸੰਖੇਪ ਜਿਹਾ ਵੇਰਵਾ ਸੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਏ ਦੇ ਜੀਵਨ ਬਾਰੇ, ਜਿਨ੍ਹਾਂ ਨੇ ਮਹਾਨ ਕਾਰਜ ਕੀਤੇ। ਰਾਮਗੜ੍ਹੀਆ ਬੁੰਗਾ ਸ਼੍ਰੀ ਦਰਬਾਰ ਸਾਹਿਬ ਦੇ ਕੋਲ ਬਣਵਾਇਆ ਔਰ ਦਿੱਲੀ ਦੇ ਤਖਤ ਦੀ ਸਿੱਲ ਪੁੱਟ ਕੇ ਲਿਆ ਕੇ ਸ਼੍ਰੀ ਦਰਬਾਰ ਸਾਹਿਬ ਅੱਜ ਵੀ ਨਿਸ਼ਾਨੀ ਵਜੋਂ ਰੱਖੀ ਹੈ ਕਿ ਦਿੱਲੀ ਦਾ ਤਖਤ ਵੀ ਸਿੱਖਾਂ ਨੇ ਪੁੱਟ ਕੇ ਘੋੜਿਆਂ ਦੇ ਮਗਰ ਪਾਇਆ ਸੀ। ਪੰਜ ਮਈ ਸਤਾਰਾਂ ਸੌ ਤੇਈ ਈਸਵੀ ਨੂੰ ਉਹਨਾਂ ਦਾ ਜਨਮ ਹੋਇਆ। ਅੱਜ ਉਹਨਾਂ ਦਾ ਜਨਮ ਦਿਹਾੜਾ ਹੈ, ਸਮੁੱਚੇ ਪੰਥ ਵੱਲੋਂ ਮਨਾਇਆ ਜਾਣਾ ਹੈ। ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲਣ ਦਾ ਯਤਨ ਕਰੀਏ, ਆਪਣੇ ਵਡੇਰਿਆਂ ਦੇ ਪਰਉਪਕਾਰਾਂ ਨੂੰ ਚੇਤੇ ਕਰੀਏ, ਯਾਦ ਕਰੀਏ, ਤਾਂ ਕਿ ਆਪਾਂ ਵੀ ਉਹਨਾਂ ਵਰਗੇ ਬਣ ਕੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਸਕੀਏ। Waheguru ji ਕਾ Khalsa, Waheguru ji ਕੀ ਫਤਿਹ।